ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕਿਸਾਨ ਭਰਾਵੋ, ਸਾਰਿਆਂ ਨੂੰ ਪਤਾ ਹੀ ਆ ਹਨਾ ਵੀ ਆਪਾਂ ਕਣਕ ਬੀਜੀ ਸੀਗੀ ਸਰਫੇਸ ਸੀਡਰ ਦੇ ਨਾਲ। ਕਣਕ ਬੀਜੀ ਹੋਈ ਆ ਆਪਣੀ 5 ਤਰੀਕ ਦੀ, ਜਿਹੜਾ ਸਮਾਂ ਅੱਜ ਉਹਨੂੰ ਹੋ ਚੁੱਕਿਆ ਗਾ ਵੀ ਅੱਜ 14 ਤਰੀਕ ਆ, 1 ਮਹੀਨਾ 9 ਦਿਨ ਹੋ ਗਏ ਆਪਣੀ ਕਣਕ ਬੀਜੀ ਨੂੰ। ਵੀ ਉਹ ਕਣਕ ਤੁਸੀਂ ਦੇਖ ਸਕਦੇ ਹੋ, ਦੇਖੋ ਚਾਰ ਚੁਫੇਰੇ ਨੂੰ ਦਿਖਾ ਦੇ ਘੁਮਾ ਕੇ ਕੈਮਰਾ ਪੂਰਾ, ਮਤਲਬ ਇਸ ਟਾਈਮ ਪਰਾਲੀ ਨੂੰ ਜਮਾਂ ਮਤਲਬ ਦੂਰ ਤੱਕ ਲੁਕੋ ਗਈ ਆ ਉਹ। ਜਿਹੜੀ ਹੁਣ ਤੁਹਾਨੂੰ ਮੈਂ ਦਿਖਾਉਣਾ ਵੀ ਦੇਖੋ, ਸਭ ਤੋਂ ਪਹਿਲਾਂ ਹਨਾ ਕੁਛ ਕਿਸਾਨ ਭਰਾਵਾਂ ਦੇ ਮਨ 'ਚ ਇਹ ਹੁੰਦਾ ਗਾ ਵੀ ਯਾਰ ਪਰਾਲੀ ਵਾਲੀ ਕਣਕ ਆ, ਇਹ ਖਾਨੀ ਹੋਊ ਖਾਨੀ ਨਾ, ਵੀ ਕੀ ਇੱਕ ਇੱਕ ਡਾਲ ਦਾ ਇਹਦਾ ਕੀ ਬਣੂਗਾ। ਮੈਂ ਤੁਹਾਨੂੰ ਦੱਸਦਾ ਵੀ ਆਪਾਂ ਦੇਖੋ ਅੱਜ ਆਪਾਂ ਅੱਧੀ ਬੋਰੀ ਇਹਨੂੰ ਯੂਰੀਏ ਦੀ ਪਹਿਲਾਂ ਲਾਈ ਸੀ, ਅੱਧੀ ਬੋਰੀ ਯੂਰੀਏ ਦੀ ਨੂੰ ਆਪਾਂ ਅੱਜ ਲਾ ਚੁੱਕੇ ਹਾਂ। ਹਾਲੇ ਪਾਣੀ ਇਹਨੂੰ ਆਪਾਂ ਦਿੱਤਾ ਨਹੀਂਗਾ। ਪਾਣੀ ਉਹੀ ਜਿਹੜਾ ਆਪਾਂ ਪਹਿਲਾਂ ਕਣਕ ਬੀਜਣ ਮੌਕੇ ਦਿੱਤਾ ਸੀਗਾ, ਉਹੀ ਪਾਣੀ ਦਿੱਤਾ ਹੋਇਆਗਾ। ਆਪਾਂ ਇਹਨੂੰ ਹੋਰ ਕੋਈ ਪਾਣੀ ਨਹੀਂ ਹਲੇ ਦਿੱਤਾ ਹੈਗਾ। ਹੁਣ ਪਾਣੀ ਦੇਣ ਦੀ ਝਾਕ ਆ ਵੀ ਆ ਬਾਰਸ਼ ਨੂੰ ਉਡੀਕਾਂਗੇ, ਜੇ ਹੋ ਸਕਦਾ ਬਾਰਸ਼ ਪੈ ਗਈ ਫਿਰ ਤਾਂ ਜਮੀ ਸੋਨੇ ਤੇ ਸੁਹਾਗਾ ਹੀ ਹੋ ਜਾਊਗਾ, ਜੇ ਨਾ ਪਈ ਚਲੋ ਫਿਰ ਆਪਾਂ ਨੂੰ ਪਾਣੀ ਦੇਣਾ ਪੈ ਗਿਆ ਵੀ ਆਪਾਂ ਇਹਨੂੰ 5-7 ਦਿਨਾਂ ਨੂੰ ਪਾਣੀ ਦੇਵਾਂਗੇ। ਹੁਣ ਮੈਂ ਤੁਹਾਨੂੰ ਉਹ ਕਣਕ ਦਿਖਾਉਣਾਗਾ, ਆਹ ਦਿਖਾ ਦਿਓ ਇਹਨਾਂ ਨੂੰ ਕਰਕੇ ਵੀ ਦੇਖੋ ਜਿਹੜੇ ਹੈ ਨਾ ਬੂਝਿਆਂ ਦੀ ਗੱਲ ਕਰਦੇ ਸੀ, ਆਹ ਦੇਖੋ ਆਹ ਬੂਝਾ ਹੈਗਾ। ਹੁਣ ਆਹ ਪਰਾਲੀ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾਗਾ, ਦੇਖੋ ਆਹ ਪਰਾਲੀ ਦੇ ਬੂਝੇ ਚੈੱਕ ਕਰਿਓ, ਝੋਨੇ ਵਾਂਗੂ ਬੂਝੇ ਬਣ ਗਏ ਬਈ ਇਹਦੇ। ਦੇਖੋ ਆਹ ਹੁਣ ਮੈਂ ਤੁਹਾਨੂੰ ਇਹਦੇ ਟਿੱਲਰ ਦੇਖ ਲਿਓ ਵੀ ਕਿੰਨੇ ਟਿੱਲਰ ਨੇ, ਮੈਂ ਤੁਹਾਨੂੰ ਹੁਣ ਗਿਣਾਉਣਾ ਇਹਦੇ ਟਿੱਲਰ। ਆਹ ਦੇਖਿਓ, ਆਹ ਇੱਕ ਬੂਝਾ ਹੈਗਾ ਸਿੰਗਲ, ਆਹ ਥੱਲੇ ਜੜ ਚੋਂ ਦਿਖਾ ਦੇ ਜਮਾ, ਤੇ ਆਹ ਦੇਖੋ, ਆਹ ਜੜ ਚੋਂ ਦੇਖੋ, ਆਹ ਦਿਸ ਰਿਹਾ ਨਾ ਜੜ ਚੋਂ ਸਿੰਗਲ ਬੂਝਾ ਹੈਗਾ। ਹੁਣ ਇਹਦੇ ਮੈਂ ਟਿੱਲਰ ਦਿਖਾਉਣਾ ਤੁਹਾਨੂੰ, ਦੇਖਿਓ, ਇੱਕ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਹਲੇ ਨਿੱਕੇ ਨਿੱਕੇ ਥੱਲੇ ਜਿਹੜੇ ਫਟ ਰਹੇ ਆ ਉਹ ਅਲੱਗ ਨੇ। ਇਹਨੇ ਘੱਟੋ ਘੱਟ ਵੀ ਜਿੱਥੇ ਤੱਕ ਕਿ ਮੈਨੂੰ ਸੱਤਵਾਂ ਸਾਲ ਹੋ ਗਿਆ ਬਾਈ ਇਹ ਚੀਜ਼ ਨਾਲ ਜੁੜੇ ਨੂੰ, ਇਹਨੇ 25, 26, ਜਿਵੇਂ ਜਿਵੇਂ ਜਗ੍ਹਾ ਗਈ, ਜਿਹੜੀ ਜਗ੍ਹਾ ਤੇ ਦੇਖੋ ਬਿਰਲੀ ਘੱਟ ਹੈ ਉੱਥੇ ਬਣਾਊਗੀ ਇਹ 15 ਤੋਂ 16, ਜਿੱਥੇ ਬੂਝੇ ਨੂੰ ਜਗ੍ਹਾ ਫੈਲਣ ਨੂੰ ਵੱਧ ਹੈ ਉੱਥੇ ਇਹ 25 ਤੋਂ 26 ਟਿੱਲਰ ਬਣਾਉਣੇ ਇਹਨੇ ਇੱਕ ਬੂਝੇ ਨੇ। ਇਹਨੇ ਮਤਲਬ ਝੋਨੇ ਵਾਂਗੂ ਐਡਾ, ਜੇ ਇਹ ਆਪਾਂ ਨੂੰ ਐ ਵੀ ਹੁੰਦਾ ਪਰਾਲੀ ਦੇ ਵਿੱਚ ਮੰਨ ਕੇ ਚੱਲ ਲਓ ਵੀ ਬਿਰਲਾ ਥਾਂ ਲੱਗਦਾ ਆਪਾਂ ਨੂੰ, ਇਹ ਪਰਾਲੀ ਵਾਂਗੂ ਜਿਹੜੀ ਝੋਨਾ ਹੁੰਦਾ ਝੋਨੇ ਦੇ ਬੂਝੇ ਵਾਂਗੂ ਇਹ ਇੱਕ ਬੂਝਾ ਬਣਾਉਂਦੀ ਆ। ਹੁਣ ਝੋਨੇ ਦਾ ਬੂਝਾ ਇੱਕ ਹੁੰਦਾ ਇੰਨੀ ਜਗ੍ਹਾ ਦੇ ਵਿੱਚ, ਉਹਨੂੰ ਵੀ ਦੇਖੋ ਉਨੀਆਂ ਬੱਲੀਆਂ ਲੱਗਦੀਆਂ ਨੇ, ਉਨੀਆਂ ਇਹਨੂੰ ਬੱਲੀਆਂ ਲੱਗਣਗੀਆਂ। ਬੱਲੀ ਤਾਂ ਪ੍ਰੋਪਰ ਹੀ ਲੱਗੂ ਨਾ, ਜਿਹੋ ਜਿਹਾ ਉਹਦਾ ਝਾੜ ਵੱਧ ਹੁੰਦਾ, ਚਲੋ ਦਾਣੇ ਬਹੁਤ ਜਿਹਾ ਝਾੜ ਵੱਧ ਹੁੰਦਾ, ਇਹਦਾ ਵੀ ਯਾਨੀ ਕਿ ਓਨਾ ਦਾਣਾ ਹੋਊ, ਜਿਹੜਾ ਦਾਣਾ ਘੱਟੋ ਘੱਟ ਦੂਜੇ ਦਾਣੇ ਨਾਲੋਂ ਦੁੱਗਣਾ ਦਾਣਾ ਹੋਊਗਾ, ਮੋਟਾ ਦਾਣਾ ਹੋਊਗਾ, ਦਾਣੇ ਵੀ ਜ਼ਿਆਦੇ ਹੋਣਗੇ, ਬੱਲੀ ਪ੍ਰੋਪਰ ਵੱਡੀ ਹੋਊ ਇਹਨੂੰ ਜਿਉਂ ਜਿਉਂ ਬਿਰਲੀ ਹੋਊ। ਕੋਈ ਵੀ ਫਸਲ ਤੁਸੀਂ ਐਂ ਕਰ ਲਿਓ, ਤੁਸੀਂ ਦੇਖ ਲਿਓ ਕਿਸੇ ਵੀ ਫਸਲ ਦਾ, ਜਦੋਂ ਜਿਉਂ ਜਿਉਂ ਫਸਲ ਨੂੰ ਮਤਲਬ ਹਵਾ ਪੈਂਦੀ ਹੋਊ, ਬਿਰਲੀ ਹੋਊਗੀ, ਉਹਦਾ ਝਾੜ ਜ਼ਿਆਦੇ ਹੋਊਗਾ। ਜਿੰਨੀ ਫਸਲ ਸੰਘਣੀ ਹੋਊ ਉਹਦਾ ਝਾੜ ਘੱਟ ਹੋਊਗਾ। ਆਹ ਹੁਣ ਦੇਖ ਲਓ ਵੀ ਆਪਣੀ ਇਹ ਕਣਕ ਸਾਰੇ ਬੂਝਿਆਂ ਤੇ ਮਰਵਾ ਦੇ ਨਿਗਾਹ ਵੀ ਆਹ ਬਿਰਲੀ ਸੀਗੀ, ਸਾਰੇ ਬੂਝਿਆਂ ਤੇ ਦੇਖ ਕਿਵੇਂ ਕਿਵੇਂ ਬੂਝੇ ਲਾਗੇ ਭਰਨ। ਹੁਣ ਆਟੋਮੈਟਿਕ ਇਹ ਪਰਾਲੀ ਨੂੰ ਮਤਲਬ ਆਪਦੇ ਆਪ ਹੀ ਇਹ ਇਸ ਤਰੀਕੇ ਨਾਲ ਮਤਲਬ ਐ ਪਰਾਲੀ ਨੂੰ ਸਾਈਡਾਂ ਤੇ ਨੂੰ ਕਰਨ ਲੱਗ ਗਈ। ਹੁਣ ਇਹਨੂੰ ਆਪਾਂ ਪਾਣੀ ਦੇਵਾਂਗੇ, ਤੇ ਪਾਣੀ ਦੇ ਮੂਹਰੇ ਅੱਧੀ ਬੋਰੀ ਆਪਾਂ ਯੂਰੀਏ ਦੀ ਫੇਰ ਲਾਵਾਂਗੇ। ਸਿਰਫ ਇਹਨੂੰ ਆਪਾਂ ਦੋ ਬੋਰੀਆਂ ਯੂਰੀਏ ਦੀਆਂ ਲਾਉਣੀਆਂ ਨੇ, ਐਦੂੰ ਵੱਧ ਇਹਨੂੰ ਆਪਾਂ ਯੂਰੀਆ ਨਹੀਂ ਲਾਉਣਾ ਹੈਗਾ। ਦੋ ਬੋਰੀਆਂ ਦੇ ਨਾਲ ਇਹਨੇ ਪੂਰਾ ਮਤਲਬ ਗਰੋਥ ਕਰ ਜਾਣੀ ਆ, ਫੁੱਲ ਗਰੋਥ ਕਰਨੀ ਆ, ਕਿਸੇ ਤਰ੍ਹਾਂ ਦਾ ਕੋਈ ਘਾਟਾ ਨਹੀਂ। 7 ਸਾਲ ਹੋ ਗਏ ਇਹ ਚੀਜ਼ ਨਾਲ ਮੈਨੂੰ ਜੁੜੇ ਨੂੰ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਮੈਂ ਤੁਹਾਨੂੰ ਦਿਖਾਊਂਗਾ, ਇਹਨੂੰ ਪ੍ਰੋਪਰ ਤੁਹਾਨੂੰ ਦਿਖਾਊਂਗਾ। ਦੇਖੋ, ਆਹ ਹੁਣ ਤੀਜੀ ਚੌਥੀ ਵੀਡੀਓ ਆ ਮੇਰੀ ਵੀ ਇਹ ਤੋਂ ਬਾਅਦ ਮੈਂ ਤੁਹਾਨੂੰ ਇਹ ਤੋਂ ਵੱਡੀ ਹੋਈ ਕਣਕ ਵੀ ਦਿਖਾਊਂਗਾ। ਪਹਿਲਾਂ ਵੀ ਦਿਖਾਈਆਂ ਨੇ, ਚੈੱਕ ਕਰ ਲਿਓ ਕਣਕਾਂ। ਕਲਾਲਾ ਮੇਰਾ ਪਿੰਡ ਹੈ, ਨੰਬਰ ਆ ਮੇਰਾ 9877047956। ਚੌਹਾਨਕੇ ਵਾਲੀ ਸੜਕ ਤੇ ਮੇਰੀ ਕਣਕ ਬੀਜੀ ਹੋਈ ਆ। ਕਦੋਂ ਵੀ ਤੁਸੀਂ ਆ ਕੇ ਦੇਖ ਲਿਓ, ਚੈੱਕ ਕਰ ਲਿਓ। ਦੇਖੋ, ਮੈਂ ਕਿਸੇ ਤੋਂ ਕੋਈ ਨਾਮ ਤਾਂ ਲੈਣਾ ਨਹੀਂ ਹੈਗਾ ਵੀ, ਪਰ ਮੈਂ ਸਿਰਫ ਇੱਕ ਇੰਨੀ ਗੱਲ ਕਹਿਣਾ ਵੀ ਯੂਰੀਏ ਦੀ ਦੇਖੋ ਦਿੱਕਤ ਪੈ ਰਿਹਾ। ਹੁਣ ਯੂਰੀਆ ਗਾ ਕੁਛ ਕਿਸਾਨਾਂ ਨੂੰ ਵਿਚਾਰਿਆਂ ਨੂੰ ਮਿਲ ਗਿਆ, ਕੁਛ ਨੂੰ ਨਹੀਂ ਮਿਲਿਆ। ਬਹੁਤ ਮਤਲਬ ਇਹ ਚੀਜ਼ ਦੀ ਖੱਜਲ ਖੁਆਰੀ ਹੋ ਰਹੀ ਆ। ਜਿੰਨਾ ਆਪਾਂ ਖਾਦਾਂ ਘਟਾ ਲਾਂਗੇ ਫਸਲਾਂ ਤੇ, ਉਹ ਆਪਾਂ ਆਪਣੇ ਲਈ ਹੀ ਲਾਭਦਾਇਕ ਨੇ, ਉਹ ਆਪਣੇ ਲਈ ਹੀ ਚੰਗੀਆਂ ਨੇ। ਕਿਉਂ ਕੱਲ੍ਹ ਨੂੰ ਆਪਾਂ ਨੂੰ ਮੰਨ ਲਓ ਸਰਕਾਰਾਂ ਖਾਦਾਂ ਘੱਟ ਦੇ ਰਹੀਆਂ ਨੇ, ਤਾਂ ਆਪਾਂ 2 ਮਣ ਦਾਣੇ ਫੇਰ ਵੀ ਕਰ ਲਾਂਗੇ। ਜੇ ਆਪਾਂ ਪ੍ਰੋਪਰ ਹੀ ਖਾਦਾਂ ਤੇ ਨਿਰਭਰ ਕਰਤੇ ਵਾਹਣ ਆਪਣੇ, ਫਿਰ ਆਪਾਂ ਨੂੰ ਉੱਧਰੋਂ ਖਾਦਾਂ, ਕਿਉਂ ਸਰਕਾਰਾਂ ਦੇ ਹੱਥ ਦੇ ਵਿੱਚ ਜਿਹੜੀ ਕੋਈ ਵੀ ਚੀਜ਼ ਆ, ਕਿਸੇ ਦੇ ਹੱਥ ਦੇ ਵਿੱਚ ਆ, ਜੇ ਤਾਂ ਆਪਣੇ ਕੋਲੇ ਉਹ ਚੀਜ਼ ਆ, ਆਪਦੇ ਕੋਲੇ ਆਪਾਂ ਤਿਆਰ ਕਰ ਸਕਦੇ ਹਾਂ, ਸਟਾਕ ਆ, ਫਿਰ ਤਾਂ ਦੇਖੋ ਆਪਾਂ ਆਪ ਜਿਹੜੀ ਚੀਜ਼ ਆਪਣੇ ਦੂਜੇ ਦੇ ਹੱਥ ਦੇ ਵਿੱਚ ਹੈਗਾ, ਆਪਾਂ ਦੂਜੇ ਤੋਂ ਲੈ ਕੇ ਵਰਤਣੀ, ਉਹ ਤਾਂ ਦੇਖੋ ਦੂਜੇ ਦੇ ਹੱਥ 'ਚ ਆਪਾਂ ਨੂੰ ਦੇਵੇ ਨਾ ਦੇਵੇ ਉਹਦੀ ਮਰਜ਼ੀ ਆ। ਇਹ ਸਰਕਾਰਾਂ ਦਾ ਬਹੁਤ ਜ਼ੋਰ ਲੱਗਿਆ ਵਾ ਗਾ। ਦੇਖੋ, ਆਪਾਂ ਨੂੰ ਪਹਿਲਾਂ ਉਹਨਾਂ ਨੇ ਧੱਕਾ ਕਰਨਾ ਚਾਹੇ ਉਸ ਤਰ੍ਹਾਂ, ਦੇਖੋ ਲੋਕ ਇਕੱਠੇ ਹੋ ਗਏ, ਉਹਨਾਂ ਨੇ ਨਹੀਂ ਧੱਕਾ ਹੋਣ ਦਿੱਤਾ। ਹੋ ਸਕਦਾ ਉਹ ਆਪਾਂ ਨੂੰ ਇਸ ਤਰ੍ਹਾਂ ਖਾਦਾਂ ਰਾਹੀਂ ਦੱਬ ਲੈਣ ਜਾਂ ਆਪਾਂ ਨੇ ਜ਼ਮੀਨਾਂ, ਕਿਉਂ ਜਦੋਂ ਆਪਾਂ ਨੂੰ ਖਾਦ ਹੀ ਨਾ, ਹੁਣ ਮੰਨ ਲਓ ਜਿਹੜੀ ਖਾਦ ਚਾਰ ਚਾਰ ਥੈਲੇ ਵਾਹਣ ਮੰਗਦਾ ਯੂਰੀਏ ਦੇ, ਉਹਨੂੰ ਥੈਲੇ ਹੀ ਦੋ ਮਿਲੇ, ਉਹ ਦੱਸੋ ਕਿਵੇਂ ਹੋ ਜੂ? ਉਹ ਪੂਰਾ ਪੂਰਾ ਕਣਕ ਰਹਿ ਜੂਗੀ, ਉਹਦਾ ਅੱਧਾ ਝਾੜ ਨਹੀਂ ਰਹਿਣਾ। ਦੂਜੇ ਸਾਲ ਨੂੰ ਐਟੋਮੈਟਿਕ ਉਹ ਕਿਸਾਨ ਆਰਥਿਕ ਤੌਰ ਤੇ ਵੀ ਡਾਊਨ ਹੋ ਜੂਗਾ ਹੈਂ, ਤੇ ਸਰੀਰਕ ਪੱਖੋਂ ਤਾਂ ਚਲੋ ਸਾਨੂੰ ਦੱਬ ਹੀ ਲਿਆ ਬਿਮਾਰੀਆਂ ਨੇ, ਕਿਉਂ ਬਿਮਾਰੀਆਂ ਹੀ ਇੰਨੀਆਂ, ਖਾਣੇ ਦਾਣੇ ਸਾਡੇ ਇੰਨੇ ਹੋ ਗਏ ਵੀ ਸਾਨੂੰ ਦੱਬ ਲਿਆ। ਆਰਥਿਕ ਤੌਰ ਤੇ ਵੀ ਅਸੀਂ ਕਮਜ਼ੋਰ ਹੋ ਜਾਂਗੇ, ਅਸੀਂ ਜ਼ਮੀਨਾਂ ਵੇਚਣ ਨੂੰ ਐਟੋਮੈਟਿਕ ਆਪ ਹੀ ਤਿਆਰ ਹੋਵਾਂਗੇ। ਵੀ ਅਸੀਂ ਇਹ ਚੀਜ਼ਾਂ ਦੇ ਨਾਲ ਜੇ ਜੁੜਾਂਗੇ ਤਾਂ ਅਸੀਂ, ਕਿਉਂ ਮੈਂ ਨਹੀਂ ਕਹਿੰਦਾ ਤੁਸੀਂ ਮੇਰੇ ਤੇ ਨਿਰਭਰ ਹੋਵੋ, ਆਪਣਾ ਪ੍ਰੈਕਟੀਕਲ ਕਰੋ, ਕਿੱਲਾ, ਅੱਧਾ ਕਿੱਲਾ, ਕਨਾਲ, ਦੋ ਕਨਾਲਾਂ, ਜਿਹੜੀ ਇਹ ਇੱਕ ਤਰ੍ਹਾਂ ਦੀ ਆਪਣੀ ਖਾਦ ਆ, ਜਿਹੜੀ ਪਰਾਲੀ ਆ, ਆਪਾਂ ਇਹਨੂੰ ਬਾਹਰ ਨਾ ਕੱਢੋ, ਇਹਨੂੰ ਖੇਤ ਦੇ ਵਿੱਚ ਹੀ ਰੱਖੋ। ਇਹ ਖੇਤ ਦੇ ਵਿੱਚ ਹੀ ਆਪਾਂ ਨੂੰ ਪੂਰਾ ਪ੍ਰੋਪਰ ਇਹ ਲਾਭ ਦੇਊਗੀ। ਝੋਨੇ ਤੇ ਜਾ ਕੇ ਇਹਨੇ ਅਸਰ ਕਰਨਾ ਹੈ, ਹੁਣ ਕਣਕ ਤੇ ਅਸਰ ਕਰਨਾ, ਬਾਕੀ ਨਦੀਨ ਤੇ, ਨਦੀਨ ਬਹੁਤ ਘੱਟ ਹੋਣਾ ਗਾ। ਹੌਲੀ ਹੌਲੀ ਇਹਨੇ ਬੂਝਾ ਐਟੋਮੈਟਿਕ, ਹਲੇ ਇਹਨੇ ਘੱਟੋ ਘੱਟ 20 ਦਿਨ ਕਣਕ ਨੇ ਗਰੋਥ ਕਰਨੀ ਆ, 20 ਦਿਨ ਹਲੇ ਟਿੱਲਰ ਚੋਂ ਫੁੱਟਣੇ ਨੇਗੇ। 20 ਦਿਨਾਂ ਨੂੰ ਇਹਨੇ ਘੱਟੋ ਘੱਟ ਝੋਨੇ ਨਾਲ ਝੋਨੇ ਜਿੱਡਾ ਐਡਾ ਬੂਝਾ ਕਰ ਲੈਣਾ ਗਾ। ਸਾਰਾ ਵਾਹਣ ਐਨ ਪ੍ਰੋਪਰ ਢੱਕ ਜਾਣਾ। ਦਿਖਾ ਦਿਓ ਮੈਨੂੰ ਕਿਤੇ ਵੀ, ਜਿਵੇਂ ਜਿਹੜੇ ਹਿਸਾਬ ਨਾਲ ਪਹਿਲਾਂ ਪਰਾਲੀ ਸੀ, ਹੁਣ ਉਸ ਹਿਸਾਬ ਨਾਲ ਦਿਖਾਓ। ਆਹ ਦੇਖ ਲਓ, ਹੁਣ ਆਹ ਸਿਆੜ ਹੈਗਾ, ਆਹ ਲਾਈਨ ਦੇਖ ਲਓ, ਕੱਲਾ ਕੱਲਾ ਦਾਣਾ ਖੜਾ ਸੀਗਾ ਇੱਥੇ। ਆਹ ਨੀਵਾਂ ਹੋ ਕੇ ਮਾਰੀ, ਐ ਟਕਿਆ ਨਾਲ ਦਿਖਾ ਦੀ ਜਾਵਾਂ, ਐ ਟਕਿਆ ਨਾਲ ਇੱਥੇ ਖੜਾ ਲਾ। ਆਹ ਦੇਖ ਲਓ ਬੂਝੇ, ਸਾਰੇ ਬੂਝਿਆਂ ਵਾਂਗੂ ਐ ਪ੍ਰੋਪਰ ਲੱਗ ਗਿਆ ਗਰੋਥ ਕਰਨ।
ਸਾਰੇ ਬੂਝੇ ਦੇਖੋ, ਆਹ ਦੇਖੋ ਹੁਣ ਆਹ ਬੂਝਾ ਹੈਗਾ, ਆਹ ਚਾਰ ਚੁਫੇਰੇ ਇੱਧਰ ਨੂੰ ਟਿੱਲਰ, ਇੱਧਰ ਨੂੰ, ਇੱਧਰ ਨੂੰ, 1, 2, 3, 4, 5, 6, 7, 8, 9, 10। ਦੇਖੋ ਆਹ ਇੱਕ ਬੂਝਾ 10 ਟਿੱਲਰ ਬਣਾਈ ਬੈਠਾ ਗਾ, 8 10 ਹੀ ਆ, 8 10 ਸਾਰਿਆਂ ਨੇ ਹਲੇ ਇਹਨੇ। ਇਹ ਕਿਹੜਾ ਇਹ ਐਂ ਹੋ ਗਿਆ ਵੀ ਇਹ ਹੁਣੀ ਬੰਦ ਕਰ ਗਿਆ? ਇਹਨੇ ਬੰਦ ਨਹੀਂ ਕਰਿਆ, ਹਲੇ ਗਰੋਥ ਕਰ ਰਿਹਾ ਹੈਗਾ। ਬਾਕੀ ਦੇਖੋ ਨੰਬਰ ਰਹੀ ਦੂਜੀ ਗੱਲ, 2 ਨੰਬਰ ਤੇ ਵੀ ਆਪਾਂ ਇਹ ਕਣਕ ਆਪ ਖਾਵਾਂਗੇ ਜਾਂ ਜਿਹੜਾ ਵੀ ਖਾਊਗਾ ਉਹ ਬਿਮਾਰੀਆਂ ਤੋਂ ਬਚੂਗਾ। ਕਿੰਨੀਆਂ ਆਪਾਂ ਜ਼ਿਆਦੇ ਇਹਨੂੰ ਗਰੋਥ ਕਰਾਉਣ ਦੀ ਖਾਤਰ, ਕਿਉਂ ਕਣਕ ਨੇ ਧੱਕਾ, ਉਹਨੇ ਪਾਣੀ ਨੇ ਧੱਕਾ ਮਾਰਤਾ ਤਾਂ ਪਾ ਦਿਓ ਕੋਈ ਦਵਾਈ ਜਾਂ ਪਾ ਦਿਓ ਯੂਰੀਆ, ਸਾਰੇ ਤਰ੍ਹਾਂ ਦਾ ਹੀ ਇਹਦੇ ਵਿੱਚ ਫਾਇਦਾ ਹੀ ਫਾਇਦਾ ਹੈਗਾ। ਪਰਾਲੀ ਨੇ 50% ਨਾਈਟ੍ਰੋਜਨ ਤਾਂ ਪਰਾਲੀ ਨੇ ਹੀ ਦੇ ਦੇਣੀ ਆ ਇਹਨੂੰ, ਧੁਰ ਤੱਕ ਪਰਾਲੀ ਨੇ ਨਾਈਟ੍ਰੋਜਨ ਦੇਈ ਜਾਣੀ ਆ। ਐਂਡ ਤੇ ਤਾਂ ਹੁਣ ਆਪਾਂ ਬੱਲੀ ਮੌਕੇ ਦਾ ਯੂਰੀਆ ਲਾਉਂਦੇ ਨਹੀਂ, ਉਦੋਂ ਵੀ ਇਹਨੇ ਦੇਖੋ ਕੰਮ ਕਰੀ ਜਾਣਾ, ਪਰਾਲੀ ਨੇ ਆਪਦੀ ਤਾਕਤ ਦੇਈ ਜਾਣੀ ਆ। ਕਿਸਾਨ ਭਰਾਵੋ, ਤੁਹਾਨੂੰ ਪਤਾ ਹੀ ਆ ਦੇਖੋ ਵੀ ਮੈਂ ਕੋਈ ਬਾਹਲਾ ਵੱਡਾ ਵਿਗਿਆਨੀ ਤਾਂ ਹੈ ਨਹੀਂਗਾ, ਮੈਨੂੰ 6-7 ਸਾਲ ਹੋ ਗਏ ਚੀਜ਼ ਨਾਲ ਜੁੜੇ ਨੂੰ, ਵੀ ਮੈਂ ਆਪਣੇ ਆਪ ਤੇ ਪ੍ਰੈਕਟੀਕਲ ਕੀਤਾ ਗਾ, ਮੈਂ ਕਿਸੇ ਦੇ ਕਹਿਣ ਤੇ ਨਹੀਂ। ਦੇਖੋ ਆਪਾਂ ਇੱਕ ਦੋ ਵੀਡੀਓ ਦੇਖੀਆਂ ਸੀਗੀਆਂ ਹੈਂ, ਆਪਾਂ ਡਾਕਟਰ ਜਸਵੀਰ ਸਿੰਘ ਗਿੱਲ ਆ ਵਿਚਾਰਾ, ਉਹ ਵਧੀਆ ਆਪਾਂ ਨੂੰ ਸਹਿਯੋਗ ਦਿੰਦਾ। ਦੇਖੋ ਆਪਾਂ ਦੇਖ ਕੇ ਉਹਨਾਂ ਦੇ ਕਹਿਣ ਤੇ ਮਾੜਾ ਮੋਟਾ, ਪਰ ਪ੍ਰੈਕਟੀਕਲ ਆਪਾਂ ਆਪ ਕੀਤਾ। ਕਿਉਂ ਆਪਾਂ ਕੋਈ ਐਡੇ ਵੱਡੇ ਤਾਂ ਧਨਾਢ ਤਾਂ ਹੈ ਨਹੀਂ ਗੇ ਵੀ ਜੇ ਮੰਨ ਲਓ ਮਾਰ ਪੈ ਗਈ ਝੱਲ ਜਾਂਗੇ। ਹੌਲੀ ਹੌਲੀ ਪਹਿਲਾਂ ਅੱਧਾ ਕਿੱਲਾ, ਫਿਰ ਕਿੱਲਾ, ਫਿਰ 2 ਕਿੱਲੇ, ਫਿਰ 4 ਕਿੱਲੇ, ਫਿਰ 10 ਕਿੱਲੇ, ਇਸ ਤਰ੍ਹਾਂ ਵਧੇ ਆ ਅੱਗੇ। ਵੀ ਤੁਸੀਂ ਆਪ ਪ੍ਰੈਕਟੀਕਲ ਕਰਕੇ ਦੇਖਿਓ। ਵੀ ਕਲਾਲਾ ਤੁਹਾਨੂੰ ਮੈਂ ਦੱਸਤਾ ਮੇਰਾ ਪਿੰਡ ਹੈ, ਵੀ ਇਸ ਟਾਈਮ ਕੋਆਪਰੇਟਿਵ ਸੁਸਾਇਟੀ ਦਾ ਮੌਜੂਦਾ ਮੈਂ ਪ੍ਰਧਾਨ ਆਗਾ। ਕਿਉਂ ਮੈਨੂੰ ਤਾਂ ਪਤਾ ਵੀ ਯੂਰੀਏ ਦਾ ਹੁਣ ਇਹ ਚੀਜ਼ਾਂ ਨਾਲ ਮੈਂ ਜੁੜਿਆ ਹੋਇਆ ਕਰਕੇ ਮੈਨੂੰ ਪਤਾ ਲੱਗਦਾ ਵੀ ਯੂਰੀਏ ਦੀਆਂ ਦੇਖੋ ਕਿੰਨੀਆਂ ਦਿੱਕਤਾਂ ਨੇ, ਕਿਸਾਨ ਕਿੰਨੇ ਮਤਲਬ ਖੱਜਲ ਖੁਆਰ ਹੋ ਰਹੇ ਆ ਯੂਰੀਏ ਬੰਨਿਓ, ਬਹੁਤ ਜ਼ਿਆਦਾ ਖੱਜਲ ਖੁਆਰ ਹੋ ਰਹੇ ਨੇ। ਹੁਣ ਜਿਹੜੇ ਕਿਸਾਨਾਂ ਕੋਲੇ ਵਿਚਾਰਿਆਂ ਕੋਲੇ ਯੂਰੀਆ ਹੀ ਹੈ ਨਹੀਂਗਾ, ਉਹ ਕਿਤੇ ਤਾਂ ਜਾ ਕੇ 100-100 ਰੁਪਈਆ ਬੋਰੀ ਮਹਿੰਗੀ ਲੈ ਕੇ ਆਉਂਦੇ ਨੇ, ਜਾਂ ਮਾੜਾ ਵੀ ਰੇਹ ਮਿਲੂ ਉਹਨਾਂ ਨੂੰ, ਡੁਪਲੀਕੇਟ ਵੀ, ਬਹੁਤ ਤਰ੍ਹਾਂ ਦੇ ਯਾਰ ਧੱਕੇ ਨੇ। ਵੀ ਆਪ ਕੋਈ ਵੀ ਚੀਜ਼ ਆ ਆਪ ਤਿਆਰ ਕਰਨ ਲੱਗੋ ਤਾਂ ਆਪਾਂ ਕਾਮਯਾਬੀ ਹਾਸਲ ਕਰ ਲਾਂਗੇ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਸ਼ੇਅਰ ਬਾਈ ਜ਼ਰੂਰ ਕਰ ਦਿਓ। ਧੰਨਵਾਦ ਜੀ।